ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਚੋਗਾਵਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਵਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੇ ਸੂਏ ਆ, ਇੱਕ ਝੋਟੀ ਆ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਆ ਭਾਜੀ ਗੁਰਚਰਨ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ ਜੀ ਸਭ?
ਹਾਂਜੀ, ਵਧੀਆ ਵਧੀਆ ਜੀ, ਕਿਰਪਾ ਵਾਹਿਗੁਰੂ ਦੀ।
ਵਧੀਆ ਚਾਹੀਦਾ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਗੁਰਚਰਨ ਸਿੰਘ, ਪਿੰਡ ਚੋਗਾਵਾਂ,
ਪਿੰਡ? ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਪਚਾਨਵੇਂ ਨੌ ਪੰਜੀ ਬਾਰਾਂ ਦੋ ਚੌਵੀ।
ਠੀਕ ਹੈ ਜੀ, ਤੇ ਆਪਣੇ ਫਿਰ ਘਰ ਦੇ ਹੀ ਆ ਪਸ਼ੂ?
ਅੱਜ ਘਰ ਘਰ ਦੇ ਆਪਣੇ ਘਰੇਲੂ ਹੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਘਰ ਦੇ ਬਾਈ ਉਹਨਾਂ ਦੇ ਘਰੇਲੂ ਪਸ਼ੂ ਆ। ਤੇ ਬਾਈ ਆ ਪਹਿਲੇ ਨੰਬਰ ਤੇ ਜਿਹੜੀ ਮੱਝ, ਇਹਦੇ ਬਾਰੇ ਦੱਸਿਓ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵਾਂ ਸੂਆ ਸੂਈ ਆ?
ਇਹ ਸੂਏ ਤੀਜੇ ਸੂਈ ਜੇ ਤੇ ਰਾਤੀ ਸੂਈ ਹੈ ਤੇ ਦੋ ਤਿੰਨ ਲੀਟਰ ਬੋਲਾ ਕੱਢਿਆ ਜੇ।
ਅੱਛਾ ਜੀ। ਠੀਕ ਹੈ ਠੀਕ ਹੈ, ਦੋ ਤਿੰਨ ਲੀਟਰ ਬੋਲਾ। ਤੇ ਮੰਨ ਲਓ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਦੇ ਦੂ ਬਾਰਾਂ ਤੇਰਾਂ ਲੀਟਰ।
ਠੀਕ ਹੈ ਜੀ, ਬਾਰਾਂ ਤੇਰਾਂ ਲੀਟਰ। ਤੇ ਜਵਾਕ ਕੀ ਹੈਗਾ ਪਿੱਛੇ?
ਜਵਾਕ ਕਟਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ। ਤੇ ਖੋਲੋ ਭਾਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਤੀਸਰਾ ਸੂਆ ਸੂਈ ਆ ਤੇ ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਦੁੱਧ ਭਰੂਗੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਹੈ ਜੈਡ ਬਲੈਕ ਆ। ਤੇ ਬਾਕੀ ਆਹ ਵਾਲੀਆਂ ਚੀਜ਼ਾਂ ਜਿਹੜੇ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ। ਤੇ ਇੱਧਰ ਸਾਰਾ ਮਾਲ ਬਾਈ ਹੋਣਾਂ ਕੋਲ ਘਰ ਦਾ ਹੀ ਬੱਝਾ ਵਾ। ਇੱਧਰ ਨੂੰ ਤੋਰ ਲਓ ਐਨ। ਲਓ ਜੀ, ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਤੇ ਬਿਲਕੁਲ ਤਾਜੀ ਸੂਈ ਆ ਤੇ ਪਿੱਛੇ ਮੇਲ ਕਾਫ ਆ ਨਾੜੂ ਦੇ ਆ। ਘੁਮਾ ਲਓ ਭਾਜੀ, ਘੁਮਾ ਲਓ। ਲਓ ਭਾਜੀ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਅਗਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆਪਾਂ। ਲਓ ਭਾਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਜਿਹੜੀ ਬਹੁਤ ਹੀ ਚੰਗੀ ਲੱਗੀ ਆ। ਤੇ ਆਹ ਵਾਲਾ ਜਵਾਕ ਜੇ ਇਹਦਾ, ਇੱਧਰ ਨੂੰ ਕਰਿਓ ਮਾੜਾ ਜਿਹਾ। ਲਓ ਜੀ, ਬਿਲਕੁਲ ਜਿਹੜਾ ਗਿੱਲਾ ਵਾ ਨਾੜੂ ਬੱਚੇ ਦਾ, ਤੁਸੀਂ ਚੈੱਕ ਕਰ ਸਕਦੇ ਜੇ। ਤੇ ਇਹ ਵੀ ਚੰਗੇ ਸੀਮਨ ਦਾ ਆ ਗਿਆ ਵਾ। ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਇਹਦਾ ਪਚਾਨਵੇਂ ਹਜ਼ਾਰ।
ਜਾਇਜ਼ ਕਰੀਏ।
ਜਾਂ ਤੁਸੀਂ ਦੱਸ ਦਿਓ, ਉਹ ਕਰਾਉਣਾ ਕਰਾ ਲਓ।
ਨੱਬੇ ਅੰਦਰ ਨਾ ਕਰੀਏ?
ਉਹ ਦੋ ਹਜ਼ਾਰ ਕਰ ਦਾਂਗੇ।
ਨੱਬੇ ਅੰਦਰ ਦੋ ਹਜ਼ਾਰ?
ਹਾਂ, ਅਠਾਸੀ।
ਅਠਾਸੀ? ਚਲੋ ਹੋਰ ਹਜ਼ਾਰ ਛੱਡ ਦਈਏ।
ਚਲੋ ਕੋਈ ਨਹੀਂ, ਤੁਸੀਂ ਕਹਿੰਦੇ ਛੱਡ ਦਿੰਦੇ।
ਸਤਾਸੀ ਹਜ਼ਾਰ ਦੀ। ਠੀਕ ਹੈ। ਲਓ ਭਾਜੀ, ਸਤਾਸੀ ਹਜ਼ਾਰ ਦੀ ਤੇ ਬਿਲਕੁਲ ਹੀ ਨਾਰਮਲ ਰੇਟ ਆ। ਤੇ ਦੁੱਧ ਵੀ ਬਾਰਾਂ ਤੇਰਾਂ ਲੀਟਰ ਕਰਮ ਵਾਲੀ ਭਰੀ ਜਾਊਗੀ। ਅਜੇ ਥੋੜਾ ਜਿਹਾ ਲੱਪਾ ਜ਼ਰੂਰ ਲੱਗਾ ਵਾ, ਬਿਲਕੁਲ ਤਾਜ਼ੀ ਸੂਈ ਆ।
ਤੇ ਬਾਈ ਆ ਵੈੜ ਦੇ ਬਾਰੇ ਦੱਸਿਓ। ਹਾਂ।
ਵੈੜ ਇਹ ਦੂਜੇ ਸੂਏ ਜੀ।
ਅੱਛਾ ਜੀ।
ਤੇ ਪੰਦਰਾਂ ਸੋਲਾਂ ਲੀਟਰ ਬੋਲਾ ਹੀ ਹੈ ਜੀ।
ਠੀਕ ਹੈ ਠੀਕ ਹੈ। ਲਓ ਜੀ, ਪੰਦਰਾਂ ਤੋਂ ਸੋਲਾਂ ਲੀਟਰ ਬੌਲਾ ਹੀ ਬੌਲਾ।
ਤੇ ਪਰਸੋਂ ਦੀ ਪਰਸੋਂ ਦੀ ਸੂਈ ਜੀ।
ਅੱਛਾ ਜੀ, ਤੇ ਸਾਹੀਵਾਲ ਕ੍ਰਾਸ ਹੈ?
ਹਾਂਜੀ, ਅੱਛਾ ਯਾਰ ਕਰੋ।
ਠੀਕ ਹੈ ਠੀਕ ਹੈ। ਲਓ ਜੀ, ਸਾਹੀਵਾਲ ਕ੍ਰਾਸ ਆ ਗਈ ਤੇ ਇਹਨਾਂ ਨੂੰ ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ।
ਬੋਲੀ।
ਤੋ ਹਾਂਜੀ, ਤੋਰ ਲਓ ਤੋਰ। ਇਹਦੇ ਪਿੱਛੇ ਕਿਹੜਾ ਜਵਾਕ ਭਾਜੀ?
ਇਹਦੇ ਵਿੱਚ ਅੱਛਾ।
ਬੱਚਾ ਇਹਦੇ ਪਿੱਛੇ ਵੀ? ਠੀਕ ਹੈ ਠੀਕ ਹੈ। ਲਓ ਜੀ, ਮੇਲ ਕਾਫ ਇਹਦੇ ਪਿੱਛੇ ਵੀ ਆ ਗਿਆ ਤੇ ਪੰਡਾਂ ਪਾਈਆਂ ਕਰਮ ਵਾਲੀ ਨੇ, ਕਰੋ ਚੈੱਕ ਤੁਸੀਂ। ਤੇ ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ।
ਇਹ ਪਰਸੋਂ ਪਰਸੋਂ ਸੂਈ ਆ, ਇਹੋ ਹੀ ਹੈ।
ਅੱਛਾ, ਪਰਸੋਂ ਦੀ।
ਹਾਂ, ਇਹ ਬੋਲਾ ਚੌਦਾਂ ਪੰਦਰਾਂ ਲੀਟਰ ਦੁੱਧ ਕਿਹੜਾ ਦੂ ਪੱਚੀ ਲੀਟਰ।
ਠੀਕ ਹੈ ਠੀਕ ਹੈ। ਲਓ ਜੀ, ਠੀਕ ਹੈ ਠੀਕ ਹੈ। ਲਓ ਜੀ, ਚੌਵੀ ਤੋਂ ਪੱਚੀ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਭਰੂਗੀ ਤੇ ਬਾਈ ਹੁਣਾਂ ਦੇ ਘਰ ਦੇ ਹੀ ਆ ਪਸ਼ੂ ਜਿਹੜੇ ਸੇਲ ਲੱਗਿਆ ਕਰਨ। ਤੇ ਕਰੋ ਜੀ ਚੈੱਕ, ਐਨ ਭਲਵਾਨਾਂ ਵਾਂਗੂ ਤੁਰਦੀ ਆ ਤੇ ਚੱਡੇ ਚੁੱਡੇ ਵੱਲੋਂ ਤੇ ਬਾ ਕਮਾਲ ਹੋਈ ਪਈ ਆ। ਠੀਕ ਹੈ, ਲੈ ਆਓ ਜੀ ਭਾਜੀ। ਤੇ ਆਹ ਵਾਲਾ ਇਹਦਾ ਜਵਾਕ ਜੇ, ਤੇ ਇਹ ਵੀ ਤੁਹਾਨੂੰ ਦਿਖਾਉਂਦੇ ਵੀ ਬਿਲਕੁਲ ਅਜੇ ਨਾੜੂ ਤੇ ਹੀ ਆ। ਲਓ ਭਾਜੀ, ਇਹਦਾ ਵੀ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਚੰਗੀਆਂ ਆ ਗਈਆਂ ਵਾ। ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਤੁਸੀਂ ਦੱਸ ਦਿਓ ਜੋ ਆਂਦੇ ਕਰਦੇ ਨੇ।
ਨਹੀਂ, ਤੁਹਾਡੀ ਚੀਜ਼ ਆ, ਫਿਰ ਤੁਹਾਨੂੰ ਦੱਸਣਾ ਪੈਣਾ।
ਅਸੀਂ ਕਿਹੜੇ ਵਪਾਰੀ ਆ ਵੀ ਜਿਹੜੇ ਸਾਨੂੰ ਪਤਾ ਵੀ।
ਹਾਂਜੀ ਹਾਂਜੀ। ਨਹੀਂ, ਇਹ ਤੇ ਗੱਲ ਚਲੋ ਸੀ ਠੀਕ ਆ ਤੁਹਾਡੀ।
ਇਹ ਦੇ ਦਿਆਂਗੇ ਅੱਸੀ ਹਜ਼ਾਰ ਦੀ।
ਅੱਸੀ ਵੀ ਕਰੀਏ ਮਾਨਤਾਨ ਚ ਵੀ?
ਹਾਂ, ਕੋਈ ਨਹੀਂ, ਜੋ ਆਖੋ ਕਰ ਦਿੰਦੇ।
ਦੱਸ ਦੋ ਹਾਂ ਨਾ ਜਿੱਥੇ ਕਿ ਛੱਡ ਹੀ ਦੇਣੀ ਹੈ ਵੀ।
ਹੋਰ ਦੋ ਹਜ਼ਾਰ ਘੱਟ ਕਰ ਦਾਂਗੇ,
ਇਹ ਮਤਲਬ ਅਠਾਈ ਅਠੱਤਰ ਦੀ ਹੋ ਗਈ।
ਅੱਠ ਸੱਤਰ ਦੀ ਦੇ ਦਿਆਂਗੇ।
ਠੀਕ ਹੈ ਠੀਕ ਹੈ। ਚਲੋ ਮੌਕੇ ਤੇ ਥੋੜਾ ਬਹੁਤਾ ਕਰ ਦਿਓ ਮਾਨਤਾਨ।
ਕੋਈ ਨਹੀਂ, ਕਰ ਦਿਆਂਗੇ, ਮਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ ਠੀਕ ਹੈ। ਲਓ ਭਾਜੀ, ਮੌਕੇ ਤੇ ਮਾਨਤਾਨ ਹੋਰ ਵੀ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ। ਤੇ ਜਨਾਬ ਬਾਕੀ ਚੌਵੀ ਤੋਂ ਪੱਚੀ ਲੀਟਰ ਜਿਹੜਾ ਦੁੱਧ ਭਰ ਦੂਗੀ ਕਰਮਾਂ ਵਾਲੀ ਤੇ ਫੈਟ ਕੁਆਲਿਟੀ ਵੀ ਚੰਗੀ ਇਹਨਾਂ ਦੀ, ਤੇ ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ। ਤੇ ਉਹ ਜਵਾਕ ਥੱਲੇ ਪੈ ਗਿਆ ਭਾਜੀ। ਤੇ ਲਓ ਭਾਜੀ, ਆਹ ਵਾਲੀ ਝੋਟੀ ਜਿਹੜੀ ਦਿਖਾਈ ਆਪਾਂ ਤੁਹਾਨੂੰ ਮੱਝ, ਸੂਆ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਤੇ ਬਾਕੀ ਬਾਈ ਉਹਨਾਂ ਦੇ ਘਰ ਦੀਆਂ ਹੀ ਆ। ਤੇ ਆਹ ਵਾਲੀਆਂ ਜਿਹੜੀਆਂ ਚੀਜ਼ਾਂ ਇਹਨਾਂ ਦੇ ਦੁੱਧ ਦੀਆਂ ਨਿਸ਼ਾਨੀਆਂ, ਬਾਕੀ ਸਾਰੇ ਵੀਰ ਭਰਾ ਸਿਆਣੇ ਹੀ ਆ ਤੇ ਪਿੱਠ ਪੁੜਾ ਵੀ ਤੁਸੀਂ ਚੈੱਕ ਕਰ ਸਕਦੇ ਜੇ ਵੀਡੀਓ।
ਹੋਰ ਕਰ ਦਿਆਂਗੇ ਮਾਨ ਤਾਨ, ਪਝੱਤਰ ਦੀ ਦੇ ਦਿਆਂਗੇ, ਕੋਈ ਗੱਲ ਨਹੀਂ।
ਹਾਂਜੀ, ਪਝੱਤਰ ਦੀ।
ਹਾਂ, ਹੋਰ ਕਰ ਦਿਆਂਗੇ ਮਾਨ ਤਾਨ।
ਠੀਕ ਹੈ ਠੀਕ ਹੈ। ਲਓ ਭਾਜੀ, ਬਾਈ ਕਹਿੰਦਾ ਕਿ ਠੀਕ ਹੈ ਠੀਕ ਹੈ ਜੀ।
ਹਾਂ, ਜੇ ਦੇ ਹੀ ਦੇਣੀ, ਅਸੀਂ ਵੇਚਣੇ ਹੀ ਆ।
ਲਓ ਜੀ, ਬਾਈ ਕਹਿੰਦਾ ਕਿ ਪਝੱਤਰ ਹਜ਼ਾਰ ਦੀ ਦੇ ਦਾਂਗੇ ਤੇ ਬਿਲਕੁਲ ਹੀ ਨਾਰਮਲ ਆ ਤੇ ਚੌਵੀ ਤੋਂ ਪੱਚੀ ਲੀਟਰ ਜਿਹੜਾ ਦੁੱਧ ਭਰ ਦੂਗੀ। ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਣਾ ਇਹਨੇ। ਇਹ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਉਹ ਦੋ ਝੋਟੀਆਂ।
ਪਾਉਣੀ ਆ ਵੀ?
ਹਾਂ,
ਠੀਕ ਹੈ ਜੀ, ਆ ਜਾਓ।
ਆਹ ਵਾਲੀਆਂ?
ਇਹ ਆ ਦੋਵੇਂ ਹਰਿਆਣੇ ਦੀਆਂ ਹੀ ਤਾਂ ਆਪਣੇ ਤਰੀਕੇ ਦੇ ਹਿਸਾਬ ਨਾਲ ਇਹਨਾਂ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਆਹ ਦੋ ਇਕੱਠੀਆਂ ਜੇ। ਤੇ ਕਿੰਨੀ ਕਿੰਨੀ ਉਮਰ ਹੋ ਗਈ ਹੋਊਗੀ ਇਹਨਾਂ ਦੀ?
ਇਹਨਾਂ ਦੀ ਹੋ ਗਈ ਚੌਦਾਂ ਚੌਦਾਂ ਮਹੀਨੇ।
ਅੱਛਾ ਜੀ, ਲਓ ਜੀ, ਦੋਵੇਂ ਹਰਿਆਣੇ ਦੀਆਂ ਤੇ ਪਿਓਰ ਮੋਹਰਾ ਨਸਲ ਦੀਆਂ ਜੇ। ਤੇ ਇਹਨਾਂ ਦਾ ਫਿਰ ਮੁੱਲ ਭਾਜੀ?
ਇਹਨਾਂ ਦਾ ਫੋਨ ਤੇ ਕਰ ਲਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਭਾਜੀ, ਤੁਹਾਨੂੰ ਝੋਲੀ ਝਾਲੀ ਦਿਖਾਉਂਦੇ ਆ।
ਇਹ ਉਹ ਕੱਟੀਆਂ ਨਹੀਂ ਜਿਹੜੀਆਂ ਉਧਰ ਦੀਆਂ ਹੀ।
ਅੱਛਾ ਜੀ, ਲਓ ਭਾਜੀ, ਥੱਲਿਓਂ ਝੋਲੀ ਝਾਲੀ ਵੇਖ ਸਕਦੇ ਜੀ, ਚੰਗਾ ਗੈਪ ਤੇ ਥਣ ਕੱਢ ਜਾਣਾ ਇਹਨਾਂ ਨੇ। ਤੇ ਦੂਜੀ ਦਾ ਵੀ ਦਿਖਾਉਂਦੇ ਆਪਾਂ। ਇਹਦਾ ਵੀ ਥਣ ਥੁਣ ਬਹੁਤ ਹੀ ਕਰਮ ਵਾਲੀ ਦਾ ਚੰਗਾ, ਐਨ ਗਿੱਠ ਗਿੱਠ ਤੇ ਥਣ ਕੱਢ ਜਾਣਾ ਜਿੱਦਣ ਬਣ ਗਈ। ਕਰੋ ਜੀ ਚੈੱਕ। ਤੇ ਇਹਦਾ ਮੁੱਲ ਭਾਜੀ ਕਹਿੰਦੇ ਕਿ ਫੋਨ ਤੇ ਕਰਾਂਗੇ, ਜੇ ਕੋਈ ਵੀਰ ਭਰਾ ਸਾਂਭ ਵਾਲਾ ਜਾਂ ਸੇਵਾ ਵਾਲਾ ਲੈ ਜਾਊਗਾ ਤੇ ਇਹਨਾਂ ਕਿਸੇ ਟਾਈਮ ਨੂੰ ਚ ਠੀਕ ਹੈ, ਠੀਕ ਹੈ ਜੀ।
ਉਹਨੂੰ ਦੇਣੀਆਂ, ਦੂਜੇ ਕਿਸੇ ਨੂੰ ਦੇਣੀਆਂ ਨਹੀਂ ਤੇ
ਤੇ ਬਾਈ ਕਹਿੰਦਾ ਵੀ ਜਿਹਨੇ ਘਰ ਰੱਖਣੀਆਂ ਉਹੀ ਫੋਨ ਲਾਵੇ, ਬਾਕੀ ਦੋ ਨੰਬਰ ਵਾਲਾ ਕੋਈ ਵੀਰ ਭਰਾ ਫੋਨ ਨਾ ਲਾਵੇ।
ਦੂਜਾ ਫੋਨ ਨਾ ਕੋਈ ਲਾਵੇ।
ਤੇ ਕੱਟੀਆਂ ਚੰਗੀਆਂ ਵਾ, ਪਿਓਰ ਮੋਹਰਾ ਨਸਲ ਦੀਆਂ ਵਾ ਤੇ ਸਿੰਗ ਸੁੰਗ ਹੋਣੇ ਵੇਖੋ ਤੇ ਕੁੰਡਾ ਕਰੀ ਜਾਂਦੀ ਕਰਮ ਵਾਲੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।